ਜਮਾਤ ਪੰਜਵੀਂ, ਵਿਸ਼ਾ ਪੰਜਾਬੀ, ਪਾਠ 13, ਫੁਲਕਾਰੀ ਕਲਾ। ਵੀਰ ਮੇਰੇ ਨੇ ਕੁੜਤੀ ਭੇਜੀ, ਵੀਰ ਮੇਰੇ ਨੇ ਕੁੜਤੀ ਭੇਜੀ, ਭਾਬੋ ਨੇ ਫੁਲਕਾਰੀ, ਜੁਗ ਜੁਗ ਜੀ ਭਾਬੋ, ਲੱਗੇ ਵੀਰ ਤੋਂ ਪਿਆਰੀ। ਫੁਲਕਾਰੀ। ਫੁਲਕਾਰੀ ਸ਼ਬਦ ਫੁੱਲ ਅਤੇ ਕਾਰੀ ਤੋਂ ਮਿਲ ਕੇ ਬਣਿਆ ਹੈ, ਜਿਸ ਦਾ ਅਰਥ ਹੈ ਫੁੱਲਾਂ ਦਾ ਕੰਮ। ਫੁਲਕਾਰੀ ਪੁਰਾਤਨ ਪੰਜਾਬ ਵਿੱਚ ਹੱਥ ਕਲਾ ਦਾ ਇੱਕ ਬਹੁਤ ਹੀ ਵਧੀਆ ਨਮੂਨਾ ਹੈ। ਜਿਵੇਂ ਭੰਗੜਾ ਅਤੇ ਗਿੱਧਾ ਪੰਜਾਬੀ ਸੱਭਿਆਚਾਰ ਦੀ ਪਹਿਚਾਣ ਹਨ, ਉਸੇ ਤਰ੍ਹਾਂ ਫੁਲਕਾਰੀ ਪੰਜਾਬੀ ਪਹਿਰਾਵੇ ਵਿੱਚ ਇੱਕ ਖਾਸ ਥਾਂ ਰੱਖਦੀ ਹੈ। ਪਿਆਰੇ ਬੱਚਿਓ, ਤੁਸੀਂ ਆਪਣੀ ਪਾਠ ਪੁਸਤਕ ਦਾ ਪਾਠ 13 ਫੁਲਕਾਰੀ ਕਲਾ ਪੜ੍ਹ ਲਿਆ ਹੈ। ਉਸ ਦੇ ਵਿੱਚ ਤੁਸੀਂ ਫੁਲਕਾਰੀ ਅਤੇ ਉਸ ਦੀਆਂ ਕਿਸਮਾਂ ਬਾਰੇ ਚੰਗੀ ਤਰ੍ਹਾਂ ਜਾਣ ਲਿਆ ਹੈ। ਅੱਜ ਆਪਾਂ ਤੁਹਾਡੀ ਪਾਠ ਪੁਸਤਕ ਦੇ ਪੰਨਾ ਨੰਬਰ 91 ਉੱਪਰ ਦਿੱਤੀ ਹੋਈ ਤਸਵੀਰ ਨੂੰ ਵੇਖਾਂਗੇ ਅਤੇ ਉਸ ਦੇ ਵਿੱਚੋਂ ਕੁਝ ਸਤਰਾਂ ਲਿਖਾਂਗੇ। ਚਲੋ ਫਿਰ ਆਪਾਂ ਵੇਖਦੇ ਹਾਂ ਵੀ ਪੰਨਾ ਨੰਬਰ 91 ਵਾਲੀ ਤਸਵੀਰ ਆਪਾਂ ਨੂੰ ਕੀ ਕੁਝ ਦੱਸਦੀ ਹੈ। ਬੱਚਿਓ, ਇਹ ਤਸਵੀਰ ਪੰਜਾਬ ਦੇ ਪੇਂਡੂ ਸੱਭਿਆਚਾਰ ਨੂੰ ਦਰਸਾਉਂਦੀ ਤਸਵੀਰ ਹੈ। ਪੁਰਾਣੇ ਸਮੇਂ ਵਿੱਚ ਜਦੋਂ ਕੁੜੀਆਂ ਆਪਣੇ ਘਰ ਦੇ ਰੋਜ਼ਾਨਾ ਕੰਮਾਂ ਤੋਂ ਵਿਹਲੀਆਂ ਹੋ ਜਾਂਦੀਆਂ ਤਾਂ ਇੱਕ ਥਾਂ ਤੇ ਇਕੱਠੀਆਂ ਹੋ ਕੇ ਆਪਣੇ ਦਾਜ ਲਈ ਸਮਾਨ ਤਿਆਰ ਕਰਦੀਆਂ। ਤਸਵੀਰ ਵਿੱਚ ਆਪਾਂ ਦੇਖ ਰਹੇ ਹਾਂ ਕਿ ਇੱਕ ਮੁਟਿਆਰ ਚਰਖਾ ਕੱਤ ਰਹੀ ਹੈ ਅਤੇ ਕੋਲ ਛਿੱਕੂ ਵਿੱਚ ਗਲੋਟੇ ਪਏ ਹਨ। ਕੋਲ ਹੀ ਦੂਜੀ ਮੁਟਿਆਰ ਅਟੇਰਨ ਨਾਲ ਗਲੋਟੇ ਅਟੇਰ ਰਹੀ ਹੈ। ਦੋ ਮੁਟਿਆਰਾਂ ਫੁਲਕਾਰੀਆਂ ਕੱਢ ਰਹੀਆਂ ਹਨ। ਜੇ ਆਪਾਂ ਪਿੱਛੇ ਘਰ ਵੱਲ ਝਾਤ ਮਾਰੀਏ ਤਾਂ ਕੰਧੋਲੀ ਦਿਖਾਈ ਦੇ ਰਹੀ ਹੈ। ਕੰਧੋਲੀ ਬੱਚਿਓ ਇੱਕ ਛੋਟੀ ਕੰਧ ਜੋ ਚੁੱਲ੍ਹੇ ਚੌਂਕੇ ਨੂੰ ਓਹਲਾ ਕਰਨ ਲਈ ਬਣਾਈ ਜਾਂਦੀ ਹੈ। ਕੰਧੋਲੀ ਦੇ ਬਾਹਰ ਮਿੱਟੀ ਦੀ ਹਾਰੀ ਪਈ ਹੈ ਅਤੇ ਕੰਧੋਲੀ ਦੇ ਅੰਦਰ ਵੱਡੇ ਹਾਰੇ ਉੱਤੇ ਕੁੱਜੇ ਪਏ ਹਨ। ਕਮਰੇ ਦੇ ਅੰਦਰ ਭਾਂਡੇ ਵੀ ਨਜ਼ਰੀਂ ਪੈ ਰਹੇ ਹਨ। ਦੂਜੇ ਪਾਸੇ ਨੇਹੀ ਉੱਪਰ ਦੁੱਧ ਰਿੜਕਣ ਵਾਲੀ ਮਧਾਣੀ ਪਈ ਹੈ। ਸੋ ਬੱਚਿਓ, ਤੁਸੀਂ ਸਾਰੀ ਤਸਵੀਰ ਧਿਆਨ ਨਾਲ ਵੇਖ ਲਈ ਹੈ। ਹੁਣ ਇਸ ਤਸਵੀਰ ਨੂੰ ਵੇਖ ਕੇ ਕੁਝ ਸਤਰਾਂ ਲਿਖਣੀਆਂ ਸ਼ੁਰੂ ਕਰਦੇ ਹਾਂ। ਪਹਿਲੀ ਸਤਰ, ਇਹ ਤਸਵੀਰ ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਹੈ। ਦੂਜੀ, ਇੱਕ ਮੁਟਿਆਰ ਚਰਖਾ ਕੱਤ ਕੇ ਗਲੋਟੇ ਬਣਾ ਰਹੀ ਹੈ। ਤੀਜੀ, ਦੂਜੀ ਮੁਟਿਆਰ ਅਟੇਰਨ ਨਾਲ ਗਲੋਟਿਆਂ ਨੂੰ ਅਟੇਰ ਰਹੀ ਹੈ। ਚੌਥੀ, ਦੋ ਮੁਟਿਆਰਾਂ ਫੁਲਕਾਰੀਆਂ ਕੱਢ ਰਹੀਆਂ ਹਨ। ਨੇਹੀ ਤੇ ਰੱਖੀ ਚਾਟੀ ਵਿੱਚ ਮਧਾਣੀ ਪਈ ਹੈ।
ਕੰਧੋਲੀ ਦੇ ਬਾਹਰ ਮਿੱਟੀ ਦੀ ਹਾਰੀ ਅਤੇ ਅੰਦਰਲੇ ਹਾਰੇ ਤੇ ਕੁੱਜੇ ਪਏ ਹਨ। ਕਮਰੇ ਅੰਦਰ ਰੱਖੇ ਭਾਂਡੇ ਵੀ ਦਿਖਾਈ ਦੇ ਰਹੇ ਹਨ। ਇਹ ਤਸਵੀਰ ਇਕੱਠੇ ਕੰਮ ਕਰਨਾ ਸਿਖਾਉਂਦੀ ਹੈ। ਪਿਆਰੇ ਬੱਚਿਓ, ਹੁਣ ਮੈਂ ਇਹਨਾਂ ਵਾਕਾਂ ਨੂੰ ਦੁਬਾਰਾ ਬੋਲਦੀ ਹਾਂ। ਤੁਸੀਂ ਆਪਣੇ ਲਿਖੇ ਹੋਏ ਵਾਕਾਂ ਨਾਲ ਮਿਲਾ ਲੈਣਾ ਤਾਂ ਕਿ ਕੋਈ ਵੀ ਗਲਤੀ ਨਾ ਰਹਿ ਜਾਵੇ। ਪਹਿਲਾ ਵਾਕ, ਇਹ ਤਸਵੀਰ ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਹੈ। ਇੱਕ ਮੁਟਿਆਰ ਚਰਖਾ ਕੱਤ ਕੇ ਗਲੋਟੇ ਬਣਾ ਰਹੀ ਹੈ। ਦੂਜੀ ਮੁਟਿਆਰ ਅਟੇਰਨ ਨਾਲ ਗਲੋਟਿਆਂ ਨੂੰ ਅਟੇਰ ਰਹੀ ਹੈ। ਦੋ ਮੁਟਿਆਰਾਂ ਫੁਲਕਾਰੀਆਂ ਕੱਢ ਰਹੀਆਂ ਹਨ। ਨੇਹੀ ਤੇ ਰੱਖੀ ਚਾਟੀ ਵਿੱਚ ਮਧਾਣੀ ਪਈ ਹੈ। ਕੰਧੋਲੀ ਦੇ ਬਾਹਰ ਮਿੱਟੀ ਦੀ ਹਾਰੀ ਅਤੇ ਅੰਦਰਲੇ ਹਾਰੇ ਤੇ ਕੁੱਜੇ ਪਏ ਹਨ। ਕਮਰੇ ਅੰਦਰ ਰੱਖੇ ਭਾਂਡੇ ਵੀ ਦਿਖਾਈ ਦੇ ਰਹੇ ਹਨ। ਇਹ ਤਸਵੀਰ ਇਕੱਠੇ ਕੰਮ ਕਰਨਾ ਸਿਖਾਉਂਦੀ ਹੈ। ਬੱਚਿਓ, ਆਪਣੇ ਇਹ 8 ਵਾਕ ਪੂਰੇ ਹੋ ਗਏ ਹਨ ਤੇ ਹੁਣ ਵਾਰੀ ਹੈ ਘਰ ਦੇ ਕੰਮ ਦੀ। ਤੇ ਤੁਹਾਡਾ ਅੱਜ ਦਾ ਘਰ ਦਾ ਕੰਮ ਹੈ, ਤੁਸੀਂ ਆਪਣੀ ਪਾਠ ਪੁਸਤਕ ਦੇ ਪੰਨਾ ਨੰਬਰ 85 ਤੇ ਦਿੱਤੀ ਹੋਈ ਤਸਵੀਰ ਬਾਰੇ ਕੁਝ ਸਤਰਾਂ ਸੁੰਦਰ ਲਿਖਾਈ ਵਿੱਚ ਆਪਣੀਆਂ ਕਾਪੀਆਂ ਤੇ ਲਿਖਣੀਆਂ ਹਨ। ਧੰਨਵਾਦ।